ਅੰਦਰ ਰੂਰਲ ਦੇ ਸੀਆਈਏ ਸਟਾਫ ਨੂੰ ਕੱਲ ਬੜੀ ਅੱਛੀ ਕਾਮਯਾਬੀ ਹਾਸਲ ਹੋਈ ਹੈ ਜਸਰੂਪ ਬਾਠ ਐਸਪੀ ਇਨਵੈਸਟੀਗੇਸ਼ਨ ਸਰਵਨ ਡੀਐਸਪੀ ਇਨਵੈਸਟੀਗੇਸ਼ਨ ਇਹਨਾਂ ਦੀ ਸੁਪਰਵਾਈਜ਼ਨ ਚ ਇਨਸਪੈਕਟਰ ਸੀਆਈਏ ਪੁਸ਼ਪ ਬਾਲੀ ਜੀ ਨੇ ਦੋ ਆਪਰੇਸ਼ਨ ਜਿਹੜੇ ਉਹ ਸਿਰੇ ਚੜਾਏ ਇੱਕ ਪਰਚਾ ਇਹਨਾਂ ਨੇ ਲਾਂਬੜੇ ਥਾਣੇ ਚ ਦਰਜ ਕੀਤਾ ਔਰ ਇੱਕ ਪਰਚਾ ਜਿਹੜਾ ਕਰਤਾਰਪੁਰ ਥਾਣੇ ਚ ਦਰਜ ਹੋਇਆ ਟੋਟਲ ਤਿੰਨ ਅਰੈਸਟਾ ਹੋਈਆਂ ਲਾਂਬੜੇ ਵਾਲੇ ਕੇਸ ਦੇ ਵਿੱਚ ਦੋ ਮੁੰਡੇ ਗਗਨਦੀਪ ਏਲੀਅਸ ਗਗਨਾ ਔਰ ਸੰਦੀਪ ਏਲੀਅਸ ਸ਼ਿਪਾ ਇਹ ਦੋਨੇ ਮਾਲੜੀ ਪਿੰਡ ਦੇ ਨਕੂਦਰ ਦੇ ਰਹਿਣ ਵਾਲੇ ਆ ਇਹ ਅਰੈਸਟ ਕੀਤੇ ਔਰ ਜਿਹੜਾ ਕਰਤਾਰਪੁਰ ਵਾਲਾ ਕੇਸ ਹੈਗਾ ਇਹਦੇ ਵਿੱਚ ਵਿਸ਼ਾ ਲੈ ਲਿਆ ਸਬੰਧ ਇਹ ਵੀ ਗੁਰਨਾਨਕਪੁਰਾ ਮਹੱਲਾ ਨਕੂਦਰ ਚ ਹੀ ਆ ਉੱਥੇ ਦਾ ਰਹਿਣ ਵਾਲਾ ਆ ਬਟ ਕਾਫੀ ਚ ਦੇਰ ਤੋਂ ਹੁਣ ਇਹ ਆਪਣੇ ਨਾਨਕਾ ਪਿੰਡ ਭੂਪਰੇ ਦਾ ਹੈਗਾ ਉੱਥੇ ਰਹਿ ਰਿਹਾ ਸੀ ਇਹਨਾਂ ਤਿੰਨਾਂ ਕੋਲ ਹੀ ਅਸਲੇ ਮਿਲੇ ਹੈਗੇ ਆ ਜਿਹੜਾ ਗਗਨ ਗਗਨਾ ਹੈਗਾ ਉਹਦੇ ਕੋਲੋਂ 30 ਬੋਰ ਦਾ ਜਿਹੜਾ ਪਿਸਤਲ ਹੈਗਾ ਔਰ ਕਵਰ ਹੋਇਆ ਜਿਹੜਾ ਸੰਦੀਪ ਸ਼ੀਪਾ ਹੈਗਾ ਉਹਦੇ ਕੋਲੋਂ 315 ਬੋਰ ਦਾ ਵੈਪਨ ਮਿਲਿਆ ਔਰ ਜਿਹੜਾ ਇਹ ਬੰਬ ਹੈਗਾ ਵਿਸ਼ਾਲ ਬੰਬੇ ਦੇ ਕੋਲੋਂ 32 ਬੋਰ ਦਾ ਜਿਹੜਾ ਉਹ ਪਿਸਤਲ ਔਰ ਕਵਰ ਕੀਤਾ ਗਿਆ ਮੈਂ ਤੁਹਾਨੂੰ ਥੋੜੀ ਬੈਕਗ੍ਰਾਉਂਡ ਦੱਸਣੀ ਚਾਹਉਨਾ ਜਿਹੜੇ ਦੋ ਮੁੰਡੇ ਆ ਇਹਨਾਂ ਦਾ ਕ੍ਰਿਮਿਨਲ ਪਾਸਟ ਹੈਗਾ ਜਿਹੜਾ ਇਹ ਗਗਨਾ ਹੈਗਾ ਔਰ ਇਹ ਜਿਹੜਾ ਸੰਦੀਪ ਸ਼ੀਪਾ ਹੈਗਾ ਇਹ ਦੋਨੇ ਹੀ ਬੰਦੇ ਜਿਹੜਾ ਇੱਕ ਫੇਮਸ ਇਥੇ ਕਾਂਡ ਹੋਇਆ ਸੀਗਾ ਨਕੌਦਰ ਦੇ ਵਿੱਚ ਟਿਮੇ ਚਾਵਲਾ ਜੀ ਇੱਕ ਬਿਜ਼ਨਸਮੈਨ ਸੀ ਉਹਨਾਂ ਨੂੰ ਔਰ ਉਹਨਾਂ ਦਾ ਐਗਜ਼ੀਕਿਊਟਿਵ ਗਾਰਡ ਹੈ ਉਹਨਾਂ ਦੋਨਾਂ ਨੂੰ ਹੀ ਕਤਲ ਕਰ ਦਿੱਤਾ ਗਿਆ ਸੀ ਉਹਦੀ ਬੈਕਗ੍ਰਾਉਂਡ ਜਿਹੜੀ ਸੀਗੀ ਉਹਦੇ ਵਿੱਚ ਕਮਨਦੀਪ ਪੁਰੇਵਾਲ ਨਾਲ ਦਾ ਮਾਲੜੀ ਪਿੰਡ ਦਾ ਬੰਦਾ ਸੀ ਜਿਹਨੇ ਇਹ ਬੰਦੇ ਉਦੋਂ ਹਾਇਰ ਕੀਤੇ ਸੀਗੇ ਐਕਸਟਰਸ਼ਨ ਕਰਨ ਲਈ ਉਹਨੇ ਰੈਂਸਮ ਲਈ ਇਹ ਕਤਲ ਕਰਵਾਏ ਸੀ ਸੇਮ ਬੰਦੇ ਨੇ ਇਹੀ ਬੰਦੇ ਉਹਦੇ ਵਿੱਚ ਲੋਜਿਸਟਿਕ ਜਿਹੜੀ ਉਹਨਾਂ ਨੂੰ ਉਹਨਾਂ ਨੂੰ ਰੱਖਣ ਲਈ ਉਹਨਾਂ ਨੂੰ ਉਹਨਾਂ ਦੀ 18 ਟੂਰਾ ਇਹਨਾਂ ਨੇ ਪ੍ਰੋਵਾਈਡ ਕੀਤੀ ਸੀ ਇਹਨਾਂ ਦੋਨੋਂ ਹੀ ਬੰਦਿਆਂ ਨੇ ਹੁਣ ਇਹ ਜਦੋਂ ਜੇਲ੍ਹ ਤੋਂ ਬਾਹਰ ਆਏ ਤੇ ਉਹਨੇ ਦੁਬਾਰਾ ਇਹਨਾਂ ਨੂੰ ਕੰਟੈਕਟ ਕੀਤਾ ਔਰ ਉਹਨਾਂ ਨੂੰ ਦੁਬਾਰਾ ਉਹਨੇ ਕਸਾਇਆ ਵੀ ਤੁਸੀਂ ਇਹ ਕੰਮ ਦੁਬਾਰਾ ਕਰੋ ਕੋਲਾ ਮੈਂ ਕਰਿਆ ਕਰੂੰਗਾ ਤੇ ਪੈਸੇ ਔਰ ਜਿਹੜਾ ਤੁਸੀਂ ਇਹ ਸਾਰਾ ਤੁਸੀਂ ਸੰਭਾਲਣਾ ਲੋਕਾਂ ਕੋਲੋਂ ਜਿੱਥੇ ਕੋਈ ਨਹੀਂ ਮੰਨਦਾ ਉੱਥੇ ਤੁਸੀਂ ਉਹਨਾਂ ਨੂੰ ਗੋਲੀਆਂ ਮਾਰ ਦਿਓ ਤੁਸੀਂ ਜੋ ਕਰਨਾ ਕਰੋ ਬਟ ਇਹ ਰੈਕਡ ਚਲਾਓ ਇਹਦੀ ਇਤਲਾਹ ਪੁਲਿਸ ਨੂੰ ਮਿਲ ਗਈ ਪੁਲਿਸ ਨੇ ਬੜਾ ਟਾਈਮਲੀ ਐਕਟ ਕੀਤਾ ਕੋਈ ਵੀ ਇਦਾਂ ਦਾ ਕਰਾਇਮ ਨਹੀਂ ਹੋਣ ਦਿੱਤਾ ਉਸ ਤੋਂ ਪਹਿਲਾਂ ਜਦੋਂ ਇਹਨਾਂ ਬੰਦਿਆਂ ਨੇ ਵਿਪਨ ਵਗੈਰਾ ਪ੍ਰੋਕਿਊਰ ਕਰ ਲਏ ਤੇ ਪੁਲਿਸ ਨੇ ਇਹਨਾਂ ਨੂੰ ਅਰੈਸਟ ਕਰ ਲਿਆ ਮੈਂ ਫਿਰ ਤੁਹਾਨੂੰ ਦੁਬਾਰਾ ਦੱਸਣਾ ਚਾਹੁੰਨਾ ਪੰਜਾਬ ਸਰਕਾਰ ਦੀ ਪਾਲਿਸੀ ਹੈਗੀ ਹੈ ਡੀਜੀਪੀ ਸਾਹਿਬ ਪੰਜਾਬ ਦਾ ਬੜਾ ਕਲੀਅਰ ਆਰਡਰ ਹੈਗਾ ਵੀ ਇਦਾਂ ਦੇ ਬਦਮਾਸ਼ਾਂ ਦੀਆਂ ਜਿਹੜੀਆਂ ਇਹ ਹਰਕਤਾਂ ਹੈਗੀਆਂ ਜਿਹੜੇ ਇਹ ਬਾਹਰ ਲੀਆਂ ਕੰਟਰੀਆਂ 'ਚ ਬੈਠ ਕੇ ਪੰਜਾਬੀਆਂ ਤੇ ਕਰਨੀਆਂ ਚਾਹੁੰਦੇ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ ਸਖਤ ਤੋਂ ਸਖਤ ਐਕਸ਼ਨ ਇਹਨਾਂ ਦੇ ਖਿਲਾਫ ਲਿਆ ਜਾਏਗਾ ਸਾਡੀ ਹਰ ਵੇਲੇ ਜਿਹੜੀ ਨਜ਼ਰ ਹੈਗੀ ਏ ਇਦਾਂ ਦੇ ਕ੍ਰਿਮੀਨਲ ਐਲੀਮੈਂਟਸ ਤੇ ਰਹਿੰਦੀ ਹੈਗੀ ਇਹ ਜਿਹੜੇ ਦੋ ਬੇਲ ਆਊਟ ਬੰਦੇ ਸੀਗੇ ਆਲਰੇਡੀ ਸਾਡੀ ਨਜ਼ਰ 'ਚ ਸੀਗੇ ਜਿੱਦਾਂ ਹੀ ਇਹਨਾਂ ਨੇ ਇਦਾਂ ਦਾ ਪਲਾਨ ਬਣਾਉਣ ਦੀ ਕੋਸ਼ਿਸ਼ ਕੀਤੀ ਨਾਲ ਦੀ ਨਾਲ ਪੁਲਿਸ ਨੇ ਇਹਨਾਂ ਨੂੰ ਅਰੈਸਟ ਕਰ ਲਿਆ ਇਹਨਾਂ ਤੋਂ ਜਿਹੜੀਆਂ ਰਿਕਵਰੀਜ਼ ਹੋਈਆਂ ਉਹਨਾਂ ਦੇ ਵਿੱਚ ਇਹਨਾਂ ਨੂੰ ਬੁੱਕ ਕੀਤਾ ਗਿਆ ਹੈਗਾ ਔਰ ਜਿਹੜਾ ਇਹ ਵਿਸ਼ਾਲ ਬੰਬ ਹੈਗਾ ਇਹ ਨਵਾਂ ਲੜਕਾ ਹੈਗਾ ਇਹਦਾ ਕੋਈ ਕ੍ਰਿਮੀਨਲ ਪਾਸਟ ਨਹੀਂ ਹੈਗਾ ਬਟ ਇਹ ਵੀ ਇਦਾਂ ਦੇ ਕੰਮਾਂ ਦੇ ਵਿੱਚ ਇਨਵੋਲਵ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਇਹਨੂੰ ਵੀ ਅਰੈਸਟ ਕੀਤਾ ਗਿਆ ਔਰ ਮੈਂ ਇੱਕ ਵਾਰੀ ਫਿਰ ਇਹ ਆਪਣਾ ਜਲੰਧਰ ਰੂਰਲ ਪੁਲਿਸ ਦੀ ਕਮਿਟਮੈਂਟ ਜਿਹੜੀ ਹੈ ਉਹਨੂੰ ਦੁਹਰਾਉਣਾ ਚਾਹੁੰਦਾ ਕਿ ਕ੍ਰਿਮੀਨਲ ਐਲੀਮੈਂਟ ਲਈ ਇੱਥੇ ਇਸ ਜ਼ਿਲ੍ਹੇ 'ਚ ਕੋਈ ਜਗ੍ਹਾ ਨਹੀਂ ਹੈਗੀ ਇਹ ਸਾਡੇ ਜਿਹੜੇ ਬੱਚੇ ਸਾਡਾ ਯੂਥ ਹੈਗਾ ਪੰਜਾਬੀ ਉਹਨੂੰ ਸਮਝਣ ਦੀ ਲੋੜ ਹੈ ਤੇ ਬਾਹਰ ਬੈਠ ਕੇ ਬੰਦੇ ਤੁਹਾਨੂੰ ਬੇਵਕੂਫ ਬਣਾ ਰਹੇ ਹੈਗੇ ਆ ਬਹੁਤ ਥੋੜੇ ਪੈਸੇ ਲਈ ਤੁਸੀਂ ਆਪਣਾ ਜਿਹੜਾ ਫਿਊਚਰ ਹੈ ਉਹ ਬਰਬਾਦ ਕਰ ਦਿੰਦੇ ਆ ਬੜੇ ਵੱਡੇ ਕੇਸਾਂ ਦੇ ਵਿੱਚ ਤੁਹਾਡੀ ਇਨਵੋਲਵਮੈਂਟ ਹੋ ਜਾਂਦੀ ਹੈ ਔਰ ਤੁਹਾਡੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਬਿਲਕੁਲ ਨਰਕ ਵਰਗੀ ਬਣ ਜਾਂਦੀ ਸੋ ਇਹਨਾਂ ਬੰਦਿਆਂ ਤੋਂ ਬਚੋ ਮਿਹਨਤ ਕਰੋ ਮਿਹਨਤ ਦਾ ਜਿਹੜਾ ਫਾਇਦਾ ਹਮੇਸ਼ਾ ਤੁਹਾਨੂੰ ਮਿਲਦਾ ਹੈਗਾ ਔਰ ਇਦਾਂ ਦੀ ਕ੍ਰਿਮੀਨਲ ਐਕਟੀਵਿਟੀਆਂ ਜਿਹੜੀਆਂ ਹੈਗੀਆਂ ਉਹਨਾਂ ਤੋਂ ਬਚੋ